ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਵਿਚਾਰ ਚਰਚਾ ਕਰਨੀ ਹੈ ਜੋ congress ਦੇ ਵਿੱਚ ਧੜੇਬੰਦੀ ਨੂੰ ਲੈ ਕੇ ਨਵਜੋਤ ਸਿੱਧੂ ਮਹਿਰਾਜ ਰੈਲੀ ਤੋਂ ਸਫਲ ਹੋਣ ਤੋਂ ਬਾਅਦ ਉਸ ਤੋਂ ਬਾਅਦ ਉਹ ਇੱਕ ਰੈਲੀ ਸੱਤ ਤਰੀਕ ਨੂੰ ਕੋਟ ਸਮੀਰ ਦੇ ਵਿੱਚ ਰੱਖੀ ਗਈ ਹੈ। ਕੀ ਰਾਜਾ ਵੜਿੰਗ ਉੱਥੇ ਪਹੁੰਚਣਗੇ? ਸਾਡੇ ਨਾਲ ਮੌਜੂਦ ਨੇ ਗੁਰਪ੍ਰੀਤ ਸਿੰਘ ਖੋਖਰ, ਕਰਦੇ ਹਾਂ ਵਿਚਾਰ ਚਰਚਾ। ਸਵਾਗਤ ਹੈ ਗੁਰਪ੍ਰੀਤ ਜੀ ਤੁਹਾਡਾ।
ਸ਼ੁਕਰੀਆ ਬਾਈ, ਧੰਨਵਾਦ ਭੁੱਲਰ ਸਾਹਿਬ।
ਗੁਰਪ੍ਰੀਤ, ਕਿਵੇਂ ਲੱਗਦਾ ਤੁਹਾਨੂੰ ਨਵਜੋਤ ਸਿੱਧੂ ਦੂਜੀ ਰੈਲੀ ਕਰ ਰਹੇ ਨੇ, ਕੀ congress ਪਾਰਟੀ ਦੀ ਕਰ ਰਹੇ ਨੇ ਜਾਂ ਉਹ ਆਪਣੀਆਂ ਪਰਸਨਲ ਰੈਲੀਆਂ ਕਰ ਰਹੇ ਨੇ? ਕਿਵੇਂ ਲੱਗਦਾ ਤੁਹਾਨੂੰ?
ਭੁੱਲਰ ਸਾਹਿਬ, ਗੱਲ ਇਹ ਹੈ ਵੀ ਨਵਜੋਤ ਸਿੱਧੂ ਨੂੰ ਜਿਵੇਂ ਪ੍ਰਤਾਪ ਬਾਜਵਾ ਵਿਰੋਧੀ ਧਿਰ ਦੇ ਨੇਤਾ ਇਹਨਾਂ ਦਾ ਕਹਿ ਚੁੱਕਿਆ ਪਹਿਲਾਂ ਵੀ ਵੀ ਇਹ ਵੱਖਰੀ ਡਬਲੀ ਨਾ ਵਜਾਉਣ ਤੇ ਵੱਖਰਾ ਅਖਾੜਾ ਨਾ ਲਾਉਣ।
ਹੂੰ
ਜੇ ਆਪਾਂ ਸਿੱਧੀ ਸਪਸ਼ਟ ਗੱਲ ਕਰੀਏ, ਜਿਹੜੀ ਇਹਨਾਂ ਨੇ ਮਹਾਰਾਜ ਰੈਲੀ ਕਰੀ ਸੀ, ਰੈਲੀ ਇਹਨਾਂ ਦੀ ਸਫਲ ਹੋਈ ਆ।
ਹੂੰ ਹੂੰ ਹਾਂ, ਮਹਾਰਾਜ ਰੈਲੀ ਬਹੁਤ ਇਕੱਠ ਸੀਗਾ ਉਸ ਦਿਨ। ਜੇ ਆਪਾਂ ਦੂਜੇ ਪਾਸੇ ਗੱਲ ਕਰਦੇ ਹਾਂ, ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਮੌੜ ਰੈਲੀ ਸੀ ਉਸ ਦਿਨ ਉਹਨਾਂ ਦੀ। ਇੱਕ ਪਾਸੇ ਸਰਕਾਰ ਦੀ ਰੈਲੀ ਸੀ ਤੇ ਦੂਜੇ ਪਾਸੇ ਜਿਹੜੀ ਵਿਰੋਧੀ ਧਿਰ ਪਾਰਟੀ ਆ congress, ਉਹਦੀ ਉਹਦੇ ਜਿਹੜੇ ਲੀਡਰ ਨੇ ਨਵਜੋਤ ਸਿੱਧੂ ਮਹਿਰਾਜ, ਉਹਨਾਂ ਨੇ ਰੱਖੀ ਸੀ ਰੈਲੀ ਤੇ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਲੋਕ ਆਪ ਮੁਹਾਰੇ ਪਹੁੰਚੇ ਸੀ।
ਹਾਂ, ਜੇ ਆਪਾਂ ਉਹਦੇ ਹੂੰ ਹੂੰ ਇੱਕ ਤੁਹਾਡਾ ਧਿਆਨ ਚ ਆਵੇਗਾ ਭੁੱਲਰ ਸਾਹਿਬ, ਮਹਾਰਾਜ ਰੈਲੀ ਨੂੰ ਅਸਫਲ ਕਰਨ ਵਾਸਤੇ ਹੀ ਕੁਝ ਕਾਂਗਰਸੀਆਂ ਨੇ
ਹੂੰ
ਉੱਥੇ ਮਹਾਰਾਜ ਘੋੜਿਆਂ ਦੀਆਂ ਦੌੜਾਂ ਵੀ ਲਵਾਈਆਂ ਸੀ
ਅੱਛਾ,
ਉਸੇ ਦਿਨ।
ਉਸੇ ਦਿਨ, ਠੀਕ ਹੈ,
ਹਾਂ ਹਾਂ, ਉਹ ਫਿਰ ਵੀ ਫਿਰ ਵੀ ਨਵਜੋਤ ਸਿੱਧੂ, ਕਿਉਂਕਿ ਇੱਕ ਇਹੋ ਜਿਹਾ ਚਿਹਰਾ ਹੈਗਾ ਵੀ ਪੰਜਾਬ ਦੇ ਲੋਕ ਇਹਨੂੰ ਸੁਣਦੇ ਆ
ਸੁਣਦੇ ਆ।
ਪੂਰੇ ਦੇਸ਼ ਦੇ ਤੇ ਵਿੱਚ ਪੰਜਾਬ।
ਜਿਹੜਾ ਕੋਈ ਪੰਜਾਬ, ਗੁਰਪ੍ਰੀਤ ਗੁਰਪ੍ਰੀਤ ਗੱਲ ਪਤਾ ਕੀ ਹੈ, ਜਿਹੜੇ ਪੰਜਾਬ ਦੇ ਲੋਕ ਆ ਨਾ, ਇਹ ਸੱਚੇ ਸੁੱਚੇ ਤੇ ਇਮਾਨਦਾਰ ਆ।
ਹਾਂਜੀ। ਹੂੰ ਹੂੰ
ਜੇ ਕੋਈ ਪੰਜਾਬ ਪੱਖੀ ਗੱਲ ਕਰਦਾਗਾ,
ਹੂੰ
ਮੰਨ ਲਓ ਨਵਜੋਤ ਸਿੱਧੂ ਨੇ ਜਿਹੜਾ ਲਾਂਘਾ ਖਲੋ ਖਲਵਾਇਆ ਸੀ ਜੋ ਪਾਕਿਸਤਾਨ ਦਾ, ਤੇ ਜੋ ਉਹਦੇ ਵਿੱਚ ਬਹੁਤ ਵੱਡਾ ਰੋਲ ਅਹਿਮ ਸੀਗਾ ਉਹਨਾਂ ਦਾ, ਤੇ ਉਹ ਹਮੇਸ਼ਾ ਹੀ ਪੰਜਾਬ ਪੱਖੀ ਗੱਲਾਂ ਬਾਤਾਂ ਕਰਦੇ ਨੇ ਤੇ ਇਸੇ ਕਰਕੇ ਲੋਕ ਉਹਨਾਂ ਦੀਆਂ ਗੱਲਾਂ ਸੁਣਨੀਆਂ ਪਸੰਦ ਕਰਦੇ ਨੇ।
ਹੂੰ ਹਾਂਜੀ ਹਾਂਜੀ। ਹੂੰ
ਹੂੰ
ਵੀ ਹੁਣ ਉਹ ਮਰਾ ਮਹਾਰਾਜ ਰੈਲੀ ਤੋਂ ਬਾਅਦ ਜਿਹੜੀ ਪੰਜਾਬ congress ਲੀਡਰਸ਼ਿਪ ਆ, ਇਹਨਾਂ ਦੀ ਪੀਏਸੀ ਦੀ ਮੀਟਿੰਗ ਹੋਈ ਆ ਤੇ ਉਹਨਾਂ ਨੇ ਉੱਥੇ ਜਾ ਕੇ ਵੀ ਦੱਸਿਆ ਵੀ ਇਹ ਕਰਕੇ ਜੀ ਇਹ ਵੱਖਰੇ ਤੌਰ ਤੇ ਵੀ ਉਹ ਕਰ ਰਹੇ ਪ੍ਰੋਗਰਾਮ ਚਲਾ ਰਹੇ ਆ ਪੰਜਾਬ 'ਚ, ਵੀ ਪਾਰਟੀ ਦੀ ਲਾਈਨ ਤੋਂ ਹਟ ਕੇ ਚਲਾ ਰਹੇ ਆ।
ਹੂੰ ਹੂੰ ਇਹ ਫਿਰ ਰਾਹੁਲ ਗਾਂਧੀ ਦੀ ਪ੍ਰਧਾਨਗੀ ਦੇ ਵਿੱਚ ਮੀਟਿੰਗ ਹੋਈ ਸੀ।
ਹਾਂਜੀ ਹਾਂ, ਉੱਥੇ ਮੀਟਿੰਗ ਹੋਈ ਸੀ ਇਹਨਾਂ ਦੀ, ਪੀਏਸੀ ਦੀ ਹੋਈ ਹੈ ਮੀਟਿੰਗ। ਉੱਥੇ ਵੀ ਇਹਨਾਂ ਨੇ ਇਹਦੇ ਖਿਲਾਫ ਵੀ ਕੋਈ ਕਾਰਵਾਈ ਹੋਵੇ, ਪਰ ਹਾਈ ਜਿਹੜੀ ਕੇਂਦਰੀ ਹਾਈ ਕਮਾਂਡ ਆ ਉਹ ਹਮੇਸ਼ਾ ਦੋ ਧੜੇ ਬਣਾ ਕੇ ਚੱਲਦੀ ਹੈ ਪਹਿਲਾਂ ਤੋਂ ਪੰਜਾਬ ਦੇ ਵਿੱਚ, ਵੀ ਜਿਹੜਾ ਉਹਨਾਂ ਨੂੰ ਜੇ ਇੱਕ ਅੱਖਾਂ ਦਿਖਾਉਂਦਾ ਤਾਂ ਦੂਜੇ ਨੂੰ ਉਹ ਵਰਤ ਲੈਂਦੇ ਆ।
ਹੂੰ ਹੂੰ
ਇਹ ਵੀ ਇੱਕ ਚਰਚਾ ਚੱਲ ਰਹੀ ਹੈ ਵੀ ਨਵਜੋਤ ਸਿੱਧੂ ਨੂੰ ਉੱਪਰੋਂ ਹਾਈ ਕਮਾਂਡ ਦਾ ਵੀ ਥਾਪੜਾ ਹੈਗਾ, ਜਿਹੜੀ ਹੁਣ ਦੁਬਾਰੇ।
ਹੂੰ ਪਰ ਕਿਤੇ ਨਾ ਕਿਤੇ ਗੁਰਪ੍ਰੀਤ, ਜਿਵੇਂ ਹੁਣ ਰਾਜਾ ਵੜਿੰਗ ਪ੍ਰਧਾਨ ਨੇ congress ਦੇ, ਉਹਨਾਂ ਦੇ ਗੜ੍ਹ ਦੇ ਵਿੱਚ ਹੁਣ ਰੈਲੀਆਂ ਕਰਨਾ, ਮੰਨ ਲਓ ਹੁਣ ਕੋਟ ਸਮੀਰ ਵਾਲੀ ਰੈਲੀ ਆ, ਸੱਤ ਤਰੀਕ ਨੂੰ ਕੋਟ ਸਮੀਰ ਦੇ ਵਿੱਚ ਰੈਲੀ ਆ ਹੋਣ ਜਾ ਰਹੀ ਆ ਨਵਜੋਤ ਸਿੱਧੂ ਦੀ, ਕੀ ਰਾਜਾ ਵੜਿੰਗ ਉੱਥੇ ਪਹੁੰਚਣਗੇ?
ਹਾਂਜੀ। ਹੂੰ। ਹਾਂ। ਹੂੰ। ਹੂੰ।
ਜੇ ਆਪਾਂ ਮਹਾਰਾਜ ਵਾਲੀ ਰੈਲੀ ਦੀ ਗੱਲ ਕਰਦੇ ਹਾਂ, ਉਦੋਂ ਰਾਜਾ ਵੜਿੰਗ ਦੀ ਪੋਸਟਰਾਂ ਤੇ ਫੋਟੋ ਨਹੀਂ ਲੱਗੀ ਸੀ, ਪਰ ਹੁਣ ਜਿਹੜੀ ਕੋਟ ਸਮੀਰ ਵਾਲੀ ਰੈਲੀ ਹੈ, ਹੁਣ ਪੋਸਟਰਾਂ ਤੇ ਫੋਟੋ ਲੱਗੀ ਆ ਰਾਜਾ ਵੜਿੰਗ ਦੀ, ਕੀ ਰਾਜਾ ਵੜਿੰਗ ਪਹੁੰਚਣਗੇ ਉੱਥੇ?
ਹਾਂਜੀ ਹਾਂਜੀ। ਹਾਂ, ਇਹ ਵੀ ਦੇਖਣ ਯੋਗ ਹੋਵੇਗਾ ਵੀ ਕੀ ਹੋ ਸਕਦਾ ਵੀ ਹਾਈ ਕਮਾਂਡ ਨੇ ਕੋਈ ਘੁਰਕੀ ਦਿੱਤੀ ਹੋਵੇ, ਵੀ ਇਹਨਾਂ ਨੇ ਕੋਈ ਮੈਸੇਜ ਦਿੱਤਾ ਹੋਵੇ ਵੀ ਤੁਸੀਂ ਇਹ ਚੀਜ਼ ਨਾ ਕਰੋ।
ਹੂੰ
ਜਦੋਂ ਜਿਹੜੇ ਹਿਸਾਬ ਨਾਲ ਵੀ ਨਵਜੋਤ ਸਿੱਧੂ ਦੀ ਬਿਆਨ ਹੈ ਵੀ ਉਹ ਪਾਰਟੀ ਨੂੰ ਕਹਿੰਦਾ ਮੈਂ ਮਜ਼ਬੂਤ ਕਰ ਰਿਹਾ, ਪਾਰਟੀ ਵਾਸਤੇ ਕਰ ਰਿਹਾ ਸਾਰਾ ਕੁਝ, ਕਿਉਂਕਿ ਉਹ ਵੱਖਰੀ ਪਾਰਟੀ ਤਾਂ ਕੋਈ ਬਣਾ ਨਹੀਂ ਰਿਹਾ।
ਹੂੰ
ਜੇ ਆਪਾਂ ਮੰਨ ਕੇ ਚੱਲੀਏ ਜਿਹੜੀ ਹੁਣ ਕੋਟਸਮੀਰ ਰੈਲੀ ਹੋਣੀ ਹੈ, ਇਹ ਵੀ congress ਦੇ ਵਰਕਰ ਤੇ ਲੀਡਰ ਹੀ ਕਰਾ ਰਹੇ ਆ।
ਹੂੰ ਹੂੰ
ਬਠਿੰਡਾ ਦਿਹਾਤੀ ਤੇ ਉਹਨਾਂ ਦਾ ਹਰਵਿੰਦਰ ਲਾਡੀ, ਉਹਦੀ ਅਗਵਾਈ ਹੇਠ ਰੈਲੀ ਹੋ ਰਹੀ ਹੈ ਕੋਟਸਮੀਰ।
ਹੂੰ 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 ਹੂੰ
ਜੇ ਆਪਾਂ ਲੋਕ ਸਭਾ ਚੋਣਾਂ ਦੇ ਹਿਸਾਬ ਨਾਲ ਦੇਖ ਕੇ ਚੱਲੀਏ, ਮਹਾਰਾਜ ਪਿੰਡ ਵੀ ਬਠਿੰਡੇ 'ਚ ਪੈਂਦਾ ਤੇ ਕੋਟਸਮੀਰ ਵੀ ਬਠਿੰਡਾ ਲੋਕ ਸਭਾ, ਤੇ ਉਹ ਲੋਕ ਸਭਾ ਸੀਟ ਤਾਂ ਮਹਾਰਾਜ ਦਾ ਹੀ ਹੈ ਕਿ ਫਰੀਦਕੋਟ, ਤੇ ਉਹ ਪਿੰਡ ਇਹਦੇ 'ਚ ਪੈਂਦਾ ਉਹ ਬਠਿੰਡੇ ਜ਼ਿਲ੍ਹੇ 'ਚ, ਤੇ ਕੋਟਸਮੀਰ
ਹੂੰ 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 ਹੂੰ
ਬਠਿੰਡਾ ਲੋਕ ਸਭਾ ਸੀਟ ਦੇ ਵਿੱਚ ਆ ਗਿਆ। ਵੀ ਇਹ ਵੀ ਚਰਚਾ ਚੱਲ ਰਹੀ ਹੈ ਵੀ ਨਵਜੋਤ ਸਿੱਧੂ ਵੀ ਆਪਣੇ ਧਰਮ ਪਤਨੀ ਨੂੰ ਇੱਥੋਂ ਚੋਣ ਲੜਾ ਸਕਦੇ ਨੇ, ਵੀ ਉਹਦੇ ਵਾਸਤੇ ਵੀ ਜ਼ਮੀਨ ਤਿਆਰ ਕਰ ਰਹੇ ਨੇ।
ਸਮਝ ਗਏ।
ਇਹ ਵੀ ਇੱਕ
ਹੂੰ ਗਰਾਊਂਡ ਤਿਆਰ ਕੀਤਾ ਜਾ ਰਿਹਾ ਹੈ, ਇਹ ਵੀ ਹੋ ਸਕਦਾ ਹੈ।
ਗਰਾਊਂਡ ਤਿਆਰ ਕੀਤਾ ਜਾ ਰਿਹਾ।
ਇਹ ਵੀ ਇੱਕ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਬਠਿੰਡਾ ਲੋਕ ਸਭਾ ਸੀਟ ਤੋਂ ਹਰਸਿਮਰਤ ਕੌਰ ਬੀਬਾ ਜਿਹੜੀ ਆਮ ਬਾਦਲ ਨੇ, ਉਹਨਾਂ ਦੇ ਵਿਰੁੱਧ ਜਿਹੜੀ ਉਹਨਾਂ ਦੀ ਧਰਮ ਪਤਨੀ ਆ ਨਵਜੋਤ ਸਿੱਧੂ ਦੀ, ਡਾਕਟਰ ਨਵਜੋਤ ਕੌਰ, ਵੀ ਉਹਨਾਂ ਵਾਸਤੇ ਰਾਹ ਪੱਧਰਾ ਕੀਤਾ ਜਾ ਰਿਹਾ ਹੈ।
ਹਾਂ। ਹੂੰ। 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 ਹਾਂ, ਇਹ ਚਰਚਾ ਚੱਲ ਰਹੀ ਹੈ ਵੀ ਇਹ ਹੋ ਸਕਦਾ ਜੇ ਇਹਨਾਂ ਦਾ ਗੱਠਜੋੜ ਹੁੰਦਾ ਤਾਂ ਹੋ ਸਕਦਾ ਵੀ ਸੀਟ ਕਿਹਦੇ ਖਾਤੇ ਜਾਣੀ ਹੈ, ਪਰ ਜੇ congress ਵੱਖਰੇ ਤੌਰ ਤੇ ਚੋਣ ਲੜਦੀ ਹੈ ਵੀ ਨਵਜੋਤ ਸਿੱਧੂ, ਕਿਉਂਕਿ ਨਵਜੋਤ ਸਿੱਧੂ ਨੇ ਇੱਕ ਪ੍ਰੈਸ ਬਿਆਨ ਦੇ ਵਿੱਚ ਕਿਹਾ ਸੀਗਾ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਮੈਂ ਲੋਕ ਸਭਾ ਚੋਣਾਂ ਨਹੀਂ ਲੜਦਾ।
ਹੂੰ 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 ਹੂੰ
ਜਦੋਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੀ ਧਰਮ ਪਤਨੀ ਚੋਣਾਂ ਲੜੀ ਲੜੂਗੀ ਲੋਕ ਸਭਾ ਦੀਆਂ, ਤਾਂ ਉਹਨੇ ਕਿਹਾ ਵੀ ਉਹ ਉਹਨਾਂ ਨੂੰ ਪੁੱਛੋ
ਹੂੰ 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 ਵੀ ਕਿਤੇ ਨਾ ਕਿਤੇ
ਵੀ ਉਹਦਾ ਜਵਾਬ ਮੇਰੇ ਘਰ ਵਾਲੀ ਦਊ।
ਹਾਂ।
ਕਿਤੇ ਨਾ ਕਿਤੇ ਜਿਹੜੀ ਲੋਕਾਂ ਦੀ ਜੱਜਮੈਂਟ ਆ ਉਹ ਸਹੀ ਸਾਬਤ ਹੋ ਰਹੀ ਆ ਵੀ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਡਾਕਟਰ ਨਵਜੋਤ ਕੌਰ ਨੂੰ ਚਿਹਰਾ ਬਣਾਇਆ ਜਾਵੇ ਐਮਪੀ ਸੀਟ ਦੇ ਤੇ, ਲੋਕ ਸਭਾ ਸੀਟ ਤੇ।
ਹੂੰ। ਹਾਂ, ਜਿਹੜੇ ਹਿਸਾਬ ਨਾਲ ਨਵਜੋਤ ਸਿੱਧੂ ਦਾ ਆਪਣਾ ਬਿਆਨ ਆ ਵੀ ਵੀ ਉਹਨੂੰ ਪੁੱਛੋ, ਉਹ ਰਾਏ ਤਾਂ ਘਰ ਚ ਤਾਂ ਹੁੰਦੀ ਹੈ ਵੀ ਜ਼ਮੀਨ ਤਾਂ ਉਹਨਾਂ ਵਾਸਤੇ ਤਿਆਰ ਕਰ ਰਿਹਾ।
ਬਿਲਕੁਲ।
ਕੋਈ ਇਹ ਤਾਂ ਹੈ ਨਹੀਂ ਗਾ ਵੀ ਹੁਣ ਕੋਈ ਇਹ ਦੋ ਹਜ਼ਾਰ ਸਤਾਈ ਵਾਸਤੇ ਤਿਆਰੀ ਕਰ ਰਿਹਾ ਹੈ, ਤਾਂ ਹੁਣ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਨੇ।
ਹੂੰ ਹੂੰ ਬਿਲਕੁਲ। ਤੇ ਦੂਜੇ ਪਾਸੇ ਗੁਰਪ੍ਰੀਤ ਇੱਕ ਗੁਰਪ੍ਰੀਤ ਇੱਕ ਦੂਜੇ ਪਾਸੇ ਜੋ congress ਦੇ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਦੀ ਧਰਮ ਪਤਨੀ ਹੈ ਜਿਹੜੀ ਅਮਰਤਾ ਵੜਿੰਗ, ਉਹਨਾਂ ਦੇ ਵੀ ਨਾਂ ਕਾਫੀ ਚਰਚਾ ਦੇ ਵਿੱਚ ਚੱਲ ਰਿਹਾ ਹੈ ਲੋਕ ਸਭਾ ਸੀਟ ਬਠਿੰਡਾ ਤੋਂ।
ਤੇ ਨਾ ਹੀ ਕੋਈ ਹੂੰ ਹੂੰ ਹਾਂ, ਬਠਿੰਡਾ ਲੋਕ ਸਭਾ ਸੀਟ ਤੋਂ ਉੱਪਰ ਹੈ ਵੀ ਜਿਹੜੀ congress ਪਾਰਟੀ ਦੀ ਇੱਕ ਇਹ ਨੀਤੀ ਹੈ ਵੀ ਇੱਕ ਪਰਿਵਾਰ ਤੋਂ ਹੋ ਸਕਦਾ ਦੋ ਟਿਕਟਾਂ ਨਾ ਦੇਣ। ਇਹ ਇਹਨਾਂ ਨੇ ਇੱਕ ਵਾਰ ਸਿਧਾਂਤ ਬਣਾਇਆ ਸੀ, ਇਹ ਨਹੀਂ ਪਤਾ ਵੀ ਸਾਰੇ ਦੇਸ਼ ਦੇ ਵਿੱਚ ਲਾਗੂ ਕਰਿਆ ਜਾਂ ਨਹੀਂ ਕਰਿਆ, ਪਰ ਜੇ ਉਹ ਮੰਨੀ ਵੀ ਇਹ ਲੋਕ ਸਭਾ ਦੀ ਹੋ ਸਕਦਾ ਵੀ ਉਹ ਦਾਅਵੇਦਾਰ ਇੱਥੋਂ ਹੋ ਸਕਦੇ ਆ, ਚਰਚਾ ਚੱਲ ਰਹੀ ਹੈ।
ਹੂੰ ਹੂੰ
ਪਰ ਜਿਹੜੇ ਹਿਸਾਬ ਨਾਲ ਨਵਜੋਤ ਸਿੱਧੂ ਲਗਾਤਾਰ ਸਾਰੇ ਪੰਜਾਬ ਨੂੰ ਛੱਡ ਕੇ ਇੱਥੇ ਦੋ ਦੂਜੀ ਰੈਲੀ ਕਰ ਰਿਹਾ ਸੱਤ ਤਰੀਕ ਨੂੰ, ਸੱਤ ਜਨਵਰੀ ਨੂੰ ਇਸੇ ਨੂੰ, ਤੇ congress ਦੇ ਵਰਕਰ ਹੀ ਲੀਡਰ ਰੈਲੀ ਕਰਵਾ ਰਹੇ ਆ।
ਹੂੰ ਹੂੰ
ਉਹ ਜਿਹੜੀ ਪਹਿਲਾਂ ਵਾਲੀ ਰੈਲੀ ਸੀ ਉਹ ਵੀ congress ਦੇ ਵਰਕਰਾਂ ਨੇ ਕਰਾਈ ਸੀ।
ਹੂੰ ਤੇ ਇੱਕ ਗੁਰਪ੍ਰੀਤ ਇੱਕ ਚੀਜ਼ ਹੋਰ ਦੇਖਣੀ ਹੋਊਗੀ, ਜਿਵੇਂ congress ਵਰਕਰ ਨੇ ਜਿਹੜੇ congress ਦੇ, ਉਹਨਾਂ ਦੇ ਵਿੱਚ ਪੂਰਾ ਉਤਸ਼ਾਹ ਗਾ ਨਵਜੋਤ ਸਿੱਧੂ ਪ੍ਰਤੀ ਵੀ ਨਵਜੋਤ ਸਿੱਧੂ ਜਿੱਥੇ ਵੀ ਰੈਲੀ ਰੱਖਦਾ ਲੋਕ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਆਪੋ ਆਪਣੇ ਸਾਧਨਾਂ ਤੇ ਪਹੁੰਚਦੇ ਨੇ।
ਹੂੰ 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 ਹੂੰ
ਤੇ ਜੇ congress ਦੇ ਮੰਨ ਲਓ ਪ੍ਰਧਾਨ ਨੇ ਜਾਂ ਹੋਰ ਜਿਹੜੇ congress ਦੇ ਸੀਨੀਅਰ ਲੀਡਰ ਨੇ, ਉਹਨਾਂ ਦੀ ਗੈਰ ਹਾਜ਼ਰੀ ਕਿਤੇ ਨਵਜੋਤ ਸਿੱਧੂ ਦੀ ਰੈਲੀਆਂ ਦੇ ਵਿੱਚ ਕਿਤੇ ਨਾ ਕਿਤੇ ਇਹ ਲੋਕਾਂ ਦੇ ਵਿੱਚ ਥੋੜ੍ਹਾ ਜਿਹਾ ਨਮੋਸ਼ੀ ਦਾ ਕਾਰਨ ਵੀ ਬਣਦੀ ਹੈ।
ਹੂੰ ਨਹੀਂ, ਇਕੱਠ ਤਾਂ ਉਹ ਤਾਂ ਗੱਲ ਤੁਹਾਡੀ ਠੀਕ ਹੈ, ਪਰ ਨਵਜੋਤ ਸਿੱਧੂ ਜਦੋਂ congress ਪਾਰਟੀ ਦਾ ਪਹਿਲਾਂ ਪ੍ਰਧਾਨ ਸੀ, ਜਿਵੇਂ ਪ੍ਰਤਾਪ ਬਾਜਵਾ ਦੇ ਕਹਿਣ ਮੁਤਾਬਕ ਵੀ ਆਪਾਂ ਅਠੱਤਰਾਂ ਤੋਂ ਅਠਾਰਾਂ ਤੇ ਆ ਗਏ, ਇਹਨਾਂ ਦੀ ਪ੍ਰਧਾਨਗੀ 'ਚ ਹੀ ਆਏ ਆ ਉਹ।
ਹੂੰ ਹੂੰ
ਜਿਹੜੀ ਇਹਨਾਂ ਦੀ ਬੋਲਬਾਣੀ ਆ, ਜਿੱਥੇ ਦੂਜੀ ਪਾਰਟੀਆਂ ਨੂੰ ਟਾਰਗੇਟ ਕਰਦੇ, ਉੱਥੇ ਆਪਣੀ ਪਾਰਟੀ ਦੇ ਵਿੱਚ ਵੀ ਇਹ ਸਹੀ ਗੱਲ ਕਹਿੰਦੇ, ਜਦੋਂ ਉਹ ਪਾਰਟੀ ਦਾ ਨੁਕਸਾਨ ਕਰਦੇ ਨੇ, ਉਹ ਪਾਰਟੀ ਦਾ ਨੁਕਸਾਨ ਕਰਦੀ ਆ, ਉਹਦੇ ਤੋਂ ਇਹ ਦੂਜੇ ਜਿਹੜੇ ਲੀਡਰ ਸਾਰੇ ਖਫਾ ਨੇ
ਹੂੰ ਹੂੰ ਉਹਦੇ ਵਿੱਚ ਆਮ ਵਰਕਰਾਂ ਦਾ ਤਾਂ ਕੋਈ ਕਸੂਰ ਨਹੀਂ।
ਵੀ ਉਹ ਆਪਣੀ ਪਾਰਟੀ
ਜੇ ਆਪਾਂ ਗੱਲ ਕਰਦੇ ਉਹਨਾਂ ਦੇ ਆਮ ਜਿਹੜੇ ਵਰਕਰ ਨੇ, ਫੁੱਟ ਤਾਂ ਹੈਗੀ ਆ ਲੀਡਰਾਂ ਦੀ ਆਪਸ ਵਿੱਚ ਕਿ ਮੈਂ ਮੂਹਰੇ ਆਵਾਂ, ਉਹਨੂੰ ਆਇਆ ਮੈਂ ਪ੍ਰਧਾਨ ਬਣਾ, ਉਹਨੂੰ ਆਇਆ ਮੈਂ ਮੁੱਖ ਮੰਤਰੀ ਦਾ ਦਾਅਵੇਦਾਰ ਬਣਾ, ਤੇ ਪਰ ਜਿਹੜਾ ਨੁਕਸਾਨ ਆ, ਨੁਕਸਾਨ ਆਮ ਵਰਕਰਾਂ ਦਾ, ਆਮ ਲੋਕਾਂ ਦਾ ਹੋ ਰਿਹਾ।
ਆਮ ਵਰਕਰਾਂ ਦਾ ਕੋਈ। ਹੂੰ ਹੂੰ ਹਾਂ, ਇਹੀ ਹੈ ਨਾ ਜੀ, ਜਦੋਂ ਤੱਕ ਜੇ ਆਪਾਂ ਮੰਨੀਏ ਵੀ ਕੈਪਟਨ ਸਾਹਿਬ ਪਾਰਟੀ ਛੱਡ ਕੇ ਗਏ ਆ, ਜਾਂ ਉਹਨਾਂ ਨੇ ਪਾਰਟੀ ਚੋਂ ਕੱਢਤਾ,
ਹੂੰ
ਇਸ ਤੋਂ ਬਾਅਦ ਇਹ ਪਾਰਟੀ ਇਸ ਤਰੀਕੇ ਨਾਲ ਬਣ ਗਈ ਵੀ ਆਪੋ ਆਪਣੇ ਧੜੇ ਮਜ਼ਬੂਤ ਕਰਨ ਲੱਗ ਗਏ ਸਾਰੇ ਲੀਡਰ, ਆਪਣੇ ਆਪ ਨੂੰ ਮੁੱਖ ਮੁੱਖ ਮੰਤਰੀ ਦੇ ਦਾਅਵੇਦਾਰ ਸਮਝਣ ਲੱਗ ਗਏ ਸਾਰੇ ਹੀ।
ਇਕਜੁੱਟ ਹੀ ਨਹੀਂ ਹੋਏ ਉਸ ਤੋਂ ਬਾਅਦ।
ਵੀ ਇੱਕ
ਹਾਂ, ਸਾਰੇ ਆਪੋ ਆਪਣੇ ਨੂੰ ਮੁੱਖ ਮੰਤਰੀ ਸਮਝਣ ਲੱਗ ਗਏ।
ਇੱਕ ਇੱਕ ਜਣੇ ਦੀ ਅਗਵਾਈ 'ਚ ਨਹੀਂ ਚੱਲ ਰਹੇ, ਜਿਸ ਦਾ ਨੁਕਸਾਨ ਪਾਰਟੀ ਨੂੰ ਵੀ ਹੋ ਰਿਹਾ ਤੇ ਵਰਕਰ ਵੀ ਨਿਰਾਸ਼ਾ ਦੇ ਆਲਮ 'ਚ ਇਹ ਚੀਜ਼ ਨੂੰ ਦੇਖ ਕੇ ਵੀ ਹੁਣ ਉਹ ਜਾਣ ਤੱਕ ਜਾਣ ਕਿੱਧਰ, ਕਿਉਂਕਿ ਜਿਹੜੇ ਪੱਕੇ ਟਕਸਾਲੀ ਵਰਕਰ ਹੈ ਉਹ ਹੋਰ ਪਾਰਟੀ ਵੱਲ ਨਹੀਂ ਜਾ ਰਹੇ, ਉਹ ਉਹ ਖੜੇ ਆ ਆਪੋ ਦੇ ਘਰੇ ਬੈਠੇ ਆ।
ਹੂੰ ਹੂੰ ਹੂੰ
ਪਰ ਪਾਰਟੀ ਜਿਹੜੇ ਉੱਪਰਲੇ ਲੀਡਰ ਆ, ਇਹਨਾਂ ਦੇ ਆਪਸ ਵਿੱਚ ਧੜੇਬੰਦੀ ਪਾਰਟੀ ਨੂੰ ਲੈ ਕੇ ਬੈਠ ਵੀ ਰਹੀ ਹੈ।
ਹੂੰ
ਜਿਹੜੇ ਹਿਸਾਬ ਨਾਲ ਇਹਨਾਂ ਦੇ ਹਾਲਾਤ ਆ, ਤੇ ਲੋਕ ਸਭਾ ਚੋਣਾਂ ਵਾਸਤੇ ਵੀ ਕੋਈ ਵੱਡੀ ਤਿਆਰੀ ਇਹਨਾਂ ਦੀ ਹਜੇ ਤੱਕ ਤਾਂ ਦਿਖਾਈ ਦੇ ਨਹੀਂ ਦੇ ਰਹੀ।
ਹੂੰ ਕਿਤੇ ਨਾ ਕਿਤੇ ਗੁਰਪ੍ਰੀਤ, ਅੱਜ ਵੀ ਜਿਹੜੇ ਵਰਕਰ ਨੇ ਕੈਪਟਨ ਨੂੰ ਯਾਦ ਕਰਦੇ ਨੇ ਵੀ ਕੈਪਟਨ ਸਾਹਿਬ ਜਿੰਨਾ ਚਿਰ congress ਪਾਰਟੀ ਦੇ ਵਿੱਚ ਰਹੇ ਨੇ ਤੇ ਉਹਨਾਂ ਦਾ ਦਬਦਬਾ ਰਿਹਾ ਸਾਰੇ ਐਮਐਲਏ ਤੇ ਸਾਰੇ ਜਿੰਨੇ ਵੀ ਹੋਰ ਸੀਨੀਅਰ ਪੰਜਾਬ ਦੀ ਜਿੰਨੀ congress ਲੀਡਰਸ਼ਿਪ ਹੈ, ਤੇ ਉਹਨਾਂ ਚਿਰ ਉਹਨਾਂ ਨੇ ਇਕਜੁੱਟ ਰੱਖਿਆ ਗਾ ਜਿੰਨਾ ਚਿਰ ਕੈਪਟਨ ਸਾਹਿਬ ਰਹੇ ਨੇ।
ਹੂੰ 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 ਹਾਂਜੀ, ਇਹਦੇ ਇਸ ਵਿੱਚ ਕੋਈ ਸ਼ੱਕ ਨਹੀਂ ਗਾ। ਇੱਕ ਜਿਹੜੇ ਆਪਾਂ ਜ਼ਮੀਨੀ ਲੈਵਲ ਤੇ ਵਰਕਰਾਂ ਦੀ ਸੁਣਦੇ ਆ ਜਾਂ ਦੇਖਦੇ ਆ, ਸੁਖਪਾਲ ਖਹਿਰੇ ਨੂੰ ਲੈ ਕੇ ਲੋਕਾਂ 'ਚ ਜ਼ਰੂਰ ਨਾਰਾਜ਼ਗੀ ਹੈ ਕਾਂਗਰਸੀ ਵਰਕਰਾਂ 'ਚ ਤੇ ਆਗੂਆਂ 'ਚ, ਵੀ ਉਹਦੇ ਹੱਕ 'ਚ ਇਹ ਨਾ ਨਵਜੋਤ ਸਿੱਧੂ ਬੋਲ ਰਿਹਾ, ਨਾ ਰਾਜਾ ਵੜਿੰਗ ਬੋਲ ਰਿਹਾ, ਨਾ ਵਿਰੋਧੀ ਧਿਰ ਦਾ ਨੇਤਾ ਪ੍ਰਤਾਪ ਬਾਜਵਾ ਬੋਲ ਰਿਹਾ।
ਹੂੰ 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 ਬਿਲਕੁਲ, ਇਹ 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 ਨਾਰਾਜ਼ਗੀ ਦੇਖਣ ਨੂੰ ਮਿਲਦੀ ਹੈ ਲੋਕਾਂ 'ਚ,
ਵੀ ਉਹ ਪਤਾ ਨਹੀਂ ਤੇ ਉਹਨਾਂ ਪਤਾ ਨਹੀਂ ਡਰ ਸੀਗਾ ਵੀ ਉਹ।
ਲੋਕਾਂ ਦੇ ਵਿੱਚ ਇਹ ਨਾਰਾਜ਼ਗੀ ਦੇਖਣ ਨੂੰ ਕਾਫੀ ਮਿਲਦੀ ਹੈ ਸੁਖਪਾਲ ਖਹਿਰਾ ਦੇ ਹੱਕ ਦੇ ਵਿੱਚ। ਕੋਈ ਵੀ ਕਾਂਗਰਸੀ ਜਿਹੜਾ ਖੁੱਲ੍ਹ ਕੇ ਉਹਨਾਂ ਦੇ ਹੱਕ 'ਚ ਨਹੀਂ ਆਇਆ।
ਹੂੰ ਹਾਂ, ਵੀ ਕੀ ਕਾਰਨ ਹੈ ਕਿਉਂ ਨਹੀਂ ਬੋਲ, ਇਹ ਇਹ ਚੀਜ਼ ਨੂੰ ਲੈ ਕੇ ਵੀ ਲੋਕ ਚਰਚਾ ਕਰ ਰਹੇ ਆ ਵੀ ਇਹਨਾਂ ਨੇ ਰਲ ਮਿਲ ਕੇ ਯਾਰ ਉਹ ਜੋ ਆਗੂ ਅੱਗੇ ਆ ਰਿਹਾ ਸੀ ਵੀ ਉਹਨਾਂ ਨੂੰ ਖੁੱਡੇ ਲਾਣ ਲਾਇਆ ਇਹਨਾਂ ਨੇ।
ਹੂੰ ਹੂੰ
ਇਹ ਵੀ ਇੱਕ ਚਰਚਾ ਹੈ।
ਹੂੰ ਪਰ ਇੱਕ ਜਿਹੜੇ ਇੱਕ ਸੁਖਪਾਲ ਖਹਿਰਾ ਦੇ ਨਾਲ ਦੇ ਐਮਐਲਏ ਸਾਥੀ ਸੀਗੇ, ਜਿਹੜੇ ਉਹਨਾਂ ਦੇ ਨਾਲ ਆਏ ਸੀ ਆਮ ਆਦਮੀ ਪਾਰਟੀ ਦੇ ਵਿੱਚੋਂ, ਉਹ ਨਵਜੋਤ ਸਿੱਧੂ ਨਾਲ ਮਤਲਬ ਕਿ ਨਵਜੋਤ ਸਿੱਧੂ ਦੀਆਂ ਰੈਲੀਆਂ ਦੇ ਵਿੱਚ ਨਜ਼ਰ ਆਉਂਦੇ ਨੇ।
ਹੂੰ ਹੂੰ ਹਾਂ, ਉਹਨਾਂ ਦੇ ਨਾਲ ਨਜ਼ਰ ਆ ਰਿਹਾ। ਉਹ ਬਸ ਉਹਨਾਂ ਨੂੰ ਉਹਨਾਂ ਨੂੰ ਵੀ ਅਗਵਾਈ ਕਰਨ ਵਾਲਾ ਕੋਈ ਲੀਡਰ ਚਾਹੀਦਾ।
ਹੂੰ
ਖਹਿਰਾ ਖਹਿਰਾ ਸੀਗਾ, ਸੁਖਪਾਲ ਖਹਿਰਾ ਸਾਹਿਬ, ਉਹਨਾਂ ਦੇ ਨਾਲ ਰਹੇ ਉਹ।
ਹੂੰ
ਹੁਣ ਤੇ ਜਦੋਂ ਹੁਣ ਰਾਜਾ ਵੜਿੰਗ ਲਾ ਲਓ, ਪ੍ਰਤਾਪ ਬਾਜਵਾ, ਉਹਨਾਂ ਦੀ ਨਹੀਂ ਪੁੱਛ ਗਿੱਛ ਕਰਦੇ, ਘੱਟ ਕਰਦੇ ਆ ਉਹ, ਕਿਉਂਕਿ ਇੱਕ ਤਾਂ ਉਹ ਆਮ ਆਮ ਆਦਮੀ ਪਾਰਟੀ ਤੋਂ ਆਏ ਵੇ ਆ ਉਹ ਸਾਰੇ ਐਮਐਲਏ।
ਹੂੰ ਹੂੰ
ਉਹਨਾਂ ਨੂੰ ਹੁਣ ਇਹ ਨਵਜੋਤ ਸਿੱਧੂ ਦੇ ਸਹਾਰੇ ਚਾਹੁੰਦੇ ਆ ਵੀ ਸਾਡੀ ਰਾਜਨੀਤੀ ਦੁਬਾਰੇ ਚਮਕੇ,
ਹੂੰ
ਵੀ ਦੁਬਾਰੇ ਵੀ ਅਸੀਂ ਉਹ ਰਾਜਨੀਤੀ 'ਚ ਕਾਮਯਾਬ ਹੋਈਏ। ਉਹ ਨਵਜੋਤ ਸਿੱਧੂ ਦਾ ਸਹਾਰਾ, ਉਹਦੇ ਸਹਾਰੇ ਚੱਲ ਰਹੇ ਆ ਉਹ ਉਹ ਨਾਲ ਦਿਖਾਈ ਦਿੰਦੇ ਆ ਜਦੋਂ ਵੀ ਕਿਤੇ ਨਵਜੋਤ ਸਿੱਧੂ ਦਾ ਪ੍ਰੋਗਰਾਮ ਹੁੰਦਾ ਕਿਤੇ ਵੀ ਉਹ, ਤੇ ਉਹ ਨਾਲ ਹੁੰਦੇ ਹਰ ਸਮੇਂ।
ਹੂੰ
ਪਹਿਲਾਂ ਉਹ ਖਹਿਰੇ ਸਾਹਿਬ ਦੇ ਨਾਲ ਰਹੇ ਆ, ਹੁਣ ਨਵਜੋਤ ਸਿੱਧੂ ਦੇ ਨਾਲ ਹੁੰਦੇ ਆ।
ਹੂੰ
ਪਰ ਜਿਹੜੇ ਜੇ ਆਪਾਂ ਹਲਕਿਆਂ ਦੇ ਦੇਖੀਏ ਗੱਲਬਾਤ ਵੀ, ਉਹਨਾਂ ਦੇ ਹਲਕਿਆਂ 'ਚ ਕਾਰਗੁਜ਼ਾਰੀ ਕੋਈ ਇੰਨੀ ਚੰਗੀ ਨਹੀਂ ਰਹੀ, ਕਿਉਂਕਿ ਪ੍ਰਤਾਪ ਬਾਜਵਾ ਵਿਰੋਧੀ ਧਿਰ ਦਾ ਨੇਤਾ ਪ੍ਰਤਾਪ ਬਾਜਵਾ, ਰਾਜਾ ਵੜਿੰਗ ਨੇ ਥਾਪੜਾ ਕਿਸੇ ਨੂੰ ਹੋਰ ਲੀਡਰ ਨੂੰ ਦਿੱਤਾ ਗਿਆ ਹਲਕਿਆਂ 'ਚ।
ਜੀ। ਹੂੰ
ਇਹ ਇਹ
ਜੀ ਜੀ।
ਜੀ ਗੁਰਪ੍ਰੀਤ ਜੀ, ਤੁਸੀਂ ਸਮਾਂ ਦਿੱਤਾ ਬਹੁਤ ਬਹੁਤ, ਗੁਰਪ੍ਰੀਤ ਜੀ ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਉਹਨਾਂ ਨੂੰ ਵੀ ਆਏ ਨਾ ਵੀ ਨਹੀਂ,
ਤੇ ਅਸੀਂ
ਇੱਕ ਮਿੰਟ, ਮੇਰੀ ਥੋੜੀ ਜਿਹੀ ਗੱਲ ਹੋਰ ਕਰਨੀ ਸੀ, ਇੱਕ ਮਿੰਟ
ਜੀ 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 ਕੋਈ ਗੱਲ ਨਹੀਂ, ਜ਼ਰੂਰ ਦੱਸੋ
ਇੱਕ ਮਿੰਟ। ਮੈਂ ਗੱਲ ਇਹ ਕਰਨਾ ਸੀ ਵੀ ਉਹ ਇਹ ਚਾਹੁੰਦੇ ਆ ਜਿਹੜੇ ਲੀਡਰ ਆ, ਲੋਕਾਂ ਚੋਂ ਕੱਟੇ ਹੋਏ ਲੀਡਰ ਆ ਉਹ ਜਿਹੜੇ ਨਵਜੋਤ ਸਿੱਧੂ ਨਾਲ ਹੈ ਜਾਂ ਪਹਿਲਾਂ ਖਹਿਰਾ ਸਾਹਿਬ ਨਾਲ ਸੀ, ਵੀ ਜੇ ਖਹਿਰਾ ਸਾਹਿਬ ਪਾਵਰ ਚ ਆਉਂਦੇ ਆ,
ਜੀ। ਜਿਹੜੇ ਖਹਿਰਾ ਸਾਹਿਬ ਨਾਲ ਨਜ਼ਰ ਆ ਰਹੇ ਸੀ, ਲੋਕਾਂ ਦੇ ਵਿੱਚੋਂ ਲੋਕਾਂ ਨੇ ਨਕਾਰਤਾ ਉਹਨਾਂ ਨੂੰ।
ਹਾਂ ਨਕਾਰੇ ਹੋਏ ਲੀਡਰ ਆ ਉਹ, ਜੇ ਉਹਨਾਂ ਨੂੰ ਐ ਵੀ ਜੇ ਨਵਜੋਤ ਸਿੱਧੂ ਨੂੰ ਪਾਵਰ ਚ ਆਉਂਦੇ ਆ
ਹੂੰ
ਵੀ ਇੱਕ ਵਾਰ ਸਾਡਾ ਦੁਬਾਰੇ ਫਿਰ ਅਸੀਂ ਆਪਾਂ ਆਪਣੇ ਹਲਕਿਆਂ ਦੀ ਪ੍ਰਤੀਨਿਧਤਾ ਲਈ ਯੋਗ ਯੋਗ ਹੋ ਜਾਵਾਂਗੇ।
ਜੀ
ਇਹ ਉਹਨਾਂ ਦੇ ਇਹ ਵੀ ਧਿਆਨ ਚ ਚੱਲ ਰਹੀ ਹੈ ਗੱਲਬਾਤ।
ਜੀ ਗੁਰਪ੍ਰੀਤ, ਇੱਕ ਹੋਰ ਸਿੱਧੂ ਮੂਸੇਵਾਲੇ ਦੇ ਜਿਹੜੇ ਪਿਤਾ ਨੇ ਬਲਕੌਰ ਸਿੰਘ, ਤੇ ਉਹਨਾਂ ਦਾ ਵੀ ਨਾਂ ਲਿਆ ਜਾ ਰਿਹਾ ਕਿ ਬਠਿੰਡਾ ਸੀਟ ਤੋਂ ਵੀ ਚੋਣ ਲੜਨਗੇ, ਤੇ ਪਰ ਉਹਨਾਂ ਨੇ ਸਪਸ਼ਟ ਕੀਤਾ ਗਾ, ਆਪਣੀ ਇੱਕ ਦੋ ਲਾਈਵ ਉਹਨਾਂ ਨੇ ਪਾਏ ਨੇ ਕਿ ਮੇਰਾ ਮੈਂ ਕੋਈ ਹੱਕਦਾਰ ਨਹੀਂ ਹੈਗਾ ਗਾ, ਨਾ ਹੀ ਮੈਂ ਚੋਣ ਲੜਨ ਦਾ ਚਾਹਵਾਨ ਹਾਂ।
ਹੂੰ ਹਾਂਜੀ, ਉਹ ਉਹ ਤਾਂ ਪਹਿਲਾਂ ਤੋਂ ਹੀ ਉਹਨਾਂ ਦਾ ਪਹਿਲਾਂ ਤੋਂ ਹੀ ਸਪਸ਼ਟ ਰਿਹਾ, ਕਲੀਅਰ ਰਿਹਾ ਬਿਆਨ ਇਹ ਵੀ ਅਸੀਂ ਨਹੀਂ ਚੋਣ ਲੜਦੇ, ਵੀ ਨਹੀਂ ਚੋਣ ਲੜਦੇ।
ਹੂੰ
ਤੇ ਬਾਕੀ ਦੁੱਖ ਹੁਣ ਜਦੋਂ ਕਿਸੇ ਦਾ ਨੌਜਵਾਨ ਪੁੱਤ ਹੋ ਗਿਆ ਤੇ ਉਹਨੂੰ ਚੋਣ ਲੜਨੀ ਕਿੱਥੇ ਚੰਗੀ ਲੱਗਦੀ ਹੈ, ਵੀ ਠੀਕ ਆ ਆਪਣਾ ਆਪਣੇ ਆਪਣੇ ਸੋਸ਼ਲ ਮੀਡੀਆ ਤੇ ਚੱਲ ਪੈਂਦਾ ਵੀ ਉਹ ਚੋਣ ਲੜਨਗੇ ਜਾਂ ਨਹੀਂ ਲੜਨਗੇ।
ਹੂੰ ਬਿਲਕੁਲ ਬਿਲਕੁਲ। ਚਲੋ ਗੁਰਪ੍ਰੀਤ ਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂ,
ਹਾਂਜੀ ਦੋਸਤੋ, ਸਾਡੇ ਨਾਲ ਸੀਗੇ ਗੁਰਪ੍ਰੀਤ ਸਿੰਘ ਜੀ ਖੋਖਰ, ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਣਾ ਹੋਊਗਾ ਕਿ ਜਿਹੜੀ ਸੱਤ ਤਰੀਕ ਨੂੰ ਰੈਲੀ ਹੋਣ ਜਾ ਰਹੀ ਹੈ ਨਵਜੋਤ ਸਿੱਧੂ ਦੀ, ਉਹਦੇ ਵਿੱਚ congress ਦੇ ਪ੍ਰਧਾਨ ਜਾਂ congress ਦੇ ਸੀਨੀਅਰ ਆਗੂ ਪਹੁੰਚਣਗੇ ਜਾਂ ਜਿਹੜੀ ਫੁੱਟ ਹੈ ਇਸੇ ਤਰ੍ਹਾਂ ਹੀ ਲੋਕਾਂ ਦੇ ਵਿੱਚ ਰਹੂਗੀ, ਜਾਂ congress ਵਰਕ ਲੀਡਰਾਂ ਦੇ ਵਿੱਚ ਫੁੱਟ ਜਿਹੜੀ ਰਹੂਗੀ।
ਸ਼ੁਕਰੀਆ ਜੀ, ਧੰਨਵਾਦ।
ਜਿਹੜੇ ਆਮ ਲੋਕ ਨੇ, ਆਮ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਰੈਲੀ ਨੂੰ ਲੈ ਕੇ, ਨਵਜੋਤ ਸਿੱਧੂ ਨੂੰ ਸਿੱਧੂ ਦੀ ਰੈਲੀ ਨੂੰ ਲੈ ਕੇ ਕਾਫੀ ਉਤਸ਼ਾਹ ਲੋਕਾਂ ਦੇ ਵਿੱਚ।
ਹੂੰ ਠੀਕ ਹੈ।
ਹੁਣ ਦੇਖਣਾ ਇਹ ਹੋਵੇਗਾ ਕਿ ਰੈਲੀ ਕਾਮਯਾਬ ਹੁੰਦੀ ਆ ਜਾਂ ਨਹੀਂ ਹੁੰਦੀ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਹੂੰ
ਜੇ ਕੋਈ ਜਾਂ ਤੁਸੀਂ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਸੁਝਾਅ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।